ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਦਿਨ ਹੈਗਾ ਅੱਜ ਬੁੱਧਵਾਰ ਦਾ। ਇਹ ਮੈਂ ਗਈ ਸੀਗੀ ਭੈਣ ਕੋਲੇ, ਜਿਹੜੀ ਭੈਣ ਦੀ ਮੇਰੀ ਦੀ ਭੈਣ ਮੇਰੀ ਇੱਕੋ ਹੀ ਹੈਗੀ, ਉਹਦੀ ਕੁੜੀ ਦਾ ਵਿਆਹ ਹੈਗਾ। ਉੱਥੇ ਹੀ ਆਪਣੇ ਹਰਮਨ ਤੇ ਜੋਤ ਗਏ ਹੋਏ ਨੇਗੇ, ਛੁੱਟੀਆਂ ਕਰਕੇ ਗਏ ਹੋਏ ਸੀ ਤੇ ਇਹਨਾਂ ਨੇ ਲੈਣਾ ਸੀਗਾ ਕੱਪੜਾ ਵਿਆਹ ਦਾ। ਵਿਆਹ ਤਾਂ ਹਜੇ ਫਰਵਰੀ ਦਾ ਗਾ। ਕੱਪੜਾ ਲੈਣਾ ਸੀ ਕੁਛ ਕੁ ਇਹਨਾਂ ਨੇ, ਇੱਕ ਦੋ ਕੁੜੀ ਨੇ ਸੂਟ ਲੈ ਲਏ ਸੀਗੇ। ਬਸ ਇਹਨੇ ਫਿਰ ਸਾਰੇ ਆਪਣਾ ਦੇਣ ਲੈਣ ਦਾ ਸਾਰਾ ਹੋਰ ਜਿਹੜਾ ਹੁੰਦਾ ਉਰਾਂ ਪਰਾਂ ਦੇਣ ਵਾਲਾ ਲੀੜਾ ਕੱਪੜਾ ਉਹ ਲੈਣਾ ਸੀਗਾ। ਫਿਰ ਮੈਨੂੰ ਬੁਲਾਇਆ ਸੀਗਾ ਅਤੇ ਫਿਰ ਮੈਂ ਗਈ ਸੀਗੀ ਬੁੱਧਵਾਰ ਨੂੰ ਅਤੇ ਨਵਾਂ ਸਾਲ ਚੜ੍ਹਿਆ ਸੀਗਾ ਉੱਦੇ ਇੱਕ ਜਨਵਰੀ ਨੂੰ। ਅਤੇ ਫਿਰ ਉਹ ਕਹਿੰਦੀ ਵੀ ਨਾ ਐਵੇਂ ਤੁਸੀਂ ਜਿਹੜੇ ਆਪਦੇ ਲਓਗੇ ਮੈਂ ਤੁਹਾਨੂੰ ਦੇਊਂਗੀ, ਵੀ ਉਹ ਵੀ ਆਪਦੇ ਦੇਖ ਕੇ ਲੈ ਲਿਓ। ਇੱਕ ਇਹ ਭੈਣ ਹੈਗੀ ਇੱਧਰ ਬੈਠੀ ਹੈਗੀ, ਇਹ ਭੈਣ ਘੁੰਮਣ ਤੋਂ ਹੈਗੀ, ਇਹ ਵੀ ਇਹਦੇ ਰਿਸ਼ਤੇਦਾਰੀ ਚੋਂ ਭੈਣ ਹੈਗੀ। ਬਸ ਇੱਕ ਮੇਰੀ ਭਾਣਜੀ ਸੀਗੀ, ਹਰਮਨ ਸੀ, ਚਾਰ ਪੰਜ ਜਣੀਆਂ ਸੀਗੀਆਂ। ਅਤੇ ਫਿਰ ਕਹਿੰਦੀ ਵੀ ਮੈਂ ਤੁਹਾਡੇ ਕੱਪੜੇ ਲਊਂਗੀ ਜਿਹੜੇ ਫਿਰ ਮੋੜ ਮੜਾਈਆਂ ਹੋਣਗੀਆਂ ਵੀ ਆਪੇ ਆਪਦੇ ਦੇਖ ਕੇ ਲੈ ਲਊਂਗੀਆਂ ਨਾਲੇ। ਤਾਂ ਕਰਕੇ ਫਿਰ ਮੈਂ ਗਈ ਸੀ। ਨਾਲੇ ਫਿਰ ਇਕੱਲੀ ਨੂੰ ਉਹਨੂੰ ਕੀ ਪਤਾ ਲੱਗਣਾ ਸੀਗਾ, ਇਕੱਲੀ ਨੂੰ ਫਿਰ ਐਂ ਹੋ ਜਾਂਦਾ ਗਾ ਵੀ ਕਿਹੜਾ ਲਵਾਂ ਹੈ ਨਾ, ਇੰਨਾ ਕੱਪੜਾ ਜਦੋਂ ਵਾਹਵਾ ਇਕੱਠਾ ਲੈਣਾ ਹੋਵੇ ਫਿਰ ਪਤਾ ਨਹੀਂ ਲੱਗਦਾ। ਇਹ ਦੇਖ ਰਹੀ ਸੀਗੀ ਭਾਣਜੀ ਮੇਰੀ ਸੂਟ। ਮੈਂ ਕਹਿੰਦੀ ਸੀ ਇਹ ਰੰਗ, ਮੈਂ ਕਿਹਾ ਤੂੰ ਜ਼ਰੂਰ ਲੈ ਲਈ ਕਲਰ ਵੀ ਇਹ ਸੋਹਣਾ ਵਾਲਾ ਲੱਗੂ ਤੇਰੇ। ਪਰ ਇਹਨੇ ਫਿਰ ਇਹ ਨਹੀਂ ਲਿਆ ਸੀਗਾ, ਇਸ ਕਲਰ ਦੇ ਵਿੱਚ ਹੋਰ ਸੂਟ ਪਸੰਦ ਕਰ ਲਿਆ ਸੀਗਾ, ਉਹ ਇਸ ਤੋਂ ਹੈਵੀ ਸੀ ਥੋੜ੍ਹਾ ਜਿਹਾ। ਅਤੇ ਲੇਟ ਬਹੁਤ ਹੋ ਗਏ ਸੀਗੀਆਂ ਅਸੀਂ। ਮੈਂ ਗਈ ਸੀਗੀ ਸਾਢੇ ਕੁ ਦਸ ਵਜੇ ਨੂੰ ਪਹੁੰਚ ਗਈ ਸੀ ਮੈਂ ਤਾਂ। ਫਿਰ ਪਹਿਲਾਂ ਮੈਂ ਘਰੇ ਹੀ ਵਗ ਗਈ ਸੀ ਇਹਨਾਂ ਦੇ ਮੰਡੀ 'ਚ ਨਾ, ਆਪਦੇ ਸ਼ਹਿਰ 'ਚ ਹੀ ਲੈਂਦੇ ਨੇ ਕੱਪੜਾ। ਫਿਰ ਉਹ ਕਹਿੰਦੇ ਵੀ ਠੰਡ ਹੈਗੀ ਵੀ ਸ਼ਹਿਰ 'ਚ ਕੀ ਖੜੇਂਗੀ ਤੂੰ ਪਹਿਲਾਂ ਆ ਕੇ, ਵੀ ਘਰੇ ਹੀ ਆ ਜਾ ਪਹਿਲਾਂ। ਫਿਰ ਮੇਰੀ ਮੈਨੂੰ ਘਰੇ ਲੈ ਗਏ ਸੀਗੇ। ਫਿਰ ਗਈਆਂ ਸੀਗੀਆਂ ਅਸੀਂ ਦੁਬਾਰੇ ਚਾਹ ਪਾਣੀ ਪੀ ਕੇ, ਰੋਟੀ ਖਾ ਕੇ। ਜਾਣਾ ਤਾਂ ਮੈਂ ਫਿਰ ਊਂ ਵੀ ਸੀਗਾ, ਜੋਤ ਤੇ ਹਰਮਨ ਨੂੰ ਲੈ ਕੇ ਆਉਣਾ ਸੀ।
ਇਹ ਆਪਾਂ ਨੂੰ ਪਿਆਈ ਸੀਗੀ ਚਾਹ ਦੁਕਾਨਦਾਰ ਨੇ, ਲਾ ਲਿਆ ਨੇ, ਖਵਾਉਂਦੀ ਨੇ ਹੈਗਾ ਨਾ, ਖਵਾਉਂਦੇ ਪਿਆਉਂਦੀ ਅਗਲਾ ਜਦੋਂ ਆਪਾਂ ਇਕੱਠਾ ਕੱਪੜਾ ਲੈਂਦੇ ਹੈਗੇ। ਇੱਥੇ ਅਸੀਂ ਹੱਸੀ ਜਾਂਦੀਆਂ ਸੀਗੀਆਂ। ਉਹਨੇ ਸਾਨੂੰ ਅਖਬਾਰ ਜਿਹੇ ਲਿਆ ਤੇ ਇਕੱਠੇ ਹੀ, ਕਹਿੰਦੇ ਵੀ ਆਪੇ ਆਪਦੇ ਹਿਸਾਬ ਨਾਲ ਭਾਈ ਤਰ ਤਰ ਕੇ ਖਾ ਲਓ। ਸਮੋਸੇ ਮੰਗਵਾਏ ਸੀਗੇ ਚਾਹ ਨਾਲ। ਇੱਕ ਵਾਰੀ ਚਾਹ ਉਹਨਾਂ ਨੇ ਪਹਿਲਾਂ ਵੀ ਪਿਆਤੀ ਸੀ ਸ਼ੁਰੂ 'ਚ ਜਦੋਂ ਅਸੀਂ ਕੱਪੜਾ ਲੈਣ ਲੱਗੇ ਸੀਗੇ। ਇਹ ਫਿਰ ਬਾਅਦ 'ਚ ਕਹਿੰਦੇ ਵੀ ਦੱਸ ਦਿਓ ਕੀ ਖਾਣਾ। ਇਹ ਮੇਰੀ ਭਾਣਜੀ ਸੰਗਦੀ ਨਹੀਂ ਹੈਗੀ, ਇਹਨੇ ਤਾਂ ਕਹਿੰਦਾ, ਕਹਿੰਦੀ ਸਮੋਸੇ ਮੰਗਾ ਦਿਓ ਅੰਕਲ, ਭੁੱਖ ਲੱਗੀ ਵੀ ਆ ਸਾਨੂੰ। ਫਿਰ ਉਹਨੇ ਸਮੋਸੇ ਮੰਗਾਤੇ ਸੀਗੇ। ਅਸੀਂ ਨਾ ਪੰਜ ਵਜੇ, ਸਵਾ ਪੰਜ ਨਿਕਲੀਆਂ ਦੁਕਾਨ 'ਚੋਂ, ਪੌਣੇ ਛੇ ਹੋ ਗਏ ਘਰੇ ਆਉਂਦਿਆਂ ਨੂੰ, ਜਮੀ ਆਥਣ ਹੋ ਗਿਆ ਸੀਗਾ। ਇਹ ਇੱਥੇ ਦੇਖਦੀਆਂ ਸੀਗੀਆਂ ਅਸੀਂ ਪੋਸ਼ਾਕਾਂ ਜਿਹੜੀਆਂ ਆਪਾਂ ਲਾਉਣੀਆਂ, ਵਿਆਹ 'ਤੇ ਦੇਣੀਆਂ ਸੀਗੀਆਂ। ਇਹ ਪਤਾ ਨਹੀਂ ਮੈਂ ਕਿਵੇਂ ਸ਼ੀਸ਼ਾ ਲਾ ਕੇ ਦੇਖਦੇ ਨੇ ਕਿ ਪੋਸ਼ਾਕ ਸ਼ੀਸ਼ੇ ਜਿਹੇ ਨਾਲ ਦਿਖਾਉਂਦੇ ਨੇ ਡਿਜ਼ਾਈਨ ਜਾਂ ਸ਼ੀਸ਼ਾ ਲਾ ਕੇ। ਠੰਡ ਵੀ ਬਹੁਤ ਸੀਗੀ। ਮੈਂ ਸਾਢੇ ਕੁ ਨੌ ਬਾਗੀ ਸੀਗੀ ਪਿੰਡੋਂ, ਸਾਢੇ ਕੁ ਦਸ ਪਹੁੰਚ ਗਈ ਸੀ ਮੈਂ। ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਲੱਗੇ ਹੋਵਾਂਗੇ ਅਸੀਂ ਕੱਪੜਾ ਦੇਖਣ। ਥੋੜ੍ਹੇ ਥੋੜ੍ਹੇ ਨਾਲ ਫਿਰ ਵੀ ਨਾ ਸਾਢੇ ਪੰਜ ਹੋ ਗਏ ਸੀ। ਇਹ ਦੇਖਦੇ ਸੀਗੇ ਕੰਬਲ, ਉਹ ਕਹਿੰਦਾ ਵੀ ਕੋਈ ਪਸੰਦ ਕਰ ਲਓ। ਉਹ ਫਿਰ ਗਿਫਟ ਦਿੰਦੇ ਨੇ ਜਦੋਂ ਆਪਾਂ ਜ਼ਿਆਦਾ ਕੱਪੜਾ ਖਰੀਦਦੇ ਹਾਂ ਨਾ। ਅੱਗੇ ਤਾਂ ਚਾਦਰਾਂ 'ਚ ਬੰਨ੍ਹ ਕੇ ਦੇ ਦਿੰਦੇ ਸੀਗੇ, ਗੰਢੜੀਆਂ ਬੰਨ੍ਹ ਕੇ ਚੱਕ ਕੇ ਲਿਆਉਂਦੇ। ਹੁਣ ਕੱਪੜਾ ਉਹ ਵੱਡੇ ਲਿਫਾਫਿਆਂ 'ਚ ਪੈਕ ਕਰ ਦਿੰਦੇ ਨੇ। ਫਿਰ ਉਹਨਾਂ ਨੇ ਕੰਬਲ ਦਿੱਤਾ ਸੀਗਾ ਗਿਫਟ ਇਹਨੂੰ ਸਾਰੇ ਕੱਪੜੇ ਦੇ ਨਾਲ। ਅਤੇ ਇੱਥੇ ਸ਼ਾਮ ਨੂੰ ਇੱਥੇ ਘਰੇ ਬੈਠਿਆਂ ਦੀ ਵੀਡੀਓ ਬਣਾਈ ਸੀਗੀ। ਘਰੇ ਕਰਦੀਆਂ ਸੀ ਅਸੀਂ ਗੱਲਾਂ ਬਾਤਾਂ ਸਾਰੀਆਂ। ਹੋਰ ਇਹ ਜੋਤ ਹੋਏ ਰੌਲਾ ਪਾਈ ਜਾਂਦੇ ਸੀਗੇ, ਤਾਂ ਕਰਕੇ ਇੱਥੇ ਮੈਂ ਫਿਰ ਵੋਇਸ ਰਿਕਾਰਡਿੰਗ ਕਰੀ ਹੈਗੀ। ਵੈਸੇ ਤਾਂ ਮੈਂ ਸਾਰੀ ਵੀਡੀਓ 'ਚ ਹੀ ਵੋਇਸ ਰਿਕਾਰਡਿੰਗ ਕਰੀ ਹੈਗੀ, ਜ਼ਿਆਦਾ ਫਿਰ ਰੌਲਾ ਰੱਪਾ ਜਿਹਾ ਪੈਂਦਾ ਵੀ ਚੰਗਾ ਨਹੀਂ ਲੱਗਦਾ ਹੈਗਾ।
ਫਿਰ ਅਸੀਂ ਇਹ ਰੋਟੀ ਪਾਣੀ ਖਾ ਕੇ ਸਾਰਾ ਕੰਮ ਨਿਬੇੜ ਕੇ ਬਹੁਤ ਲੇਟ ਹੋ ਗਈਆਂ ਸੀਗੀਆਂ। ਅਸੀਂ ਰਾਤ ਨੂੰ ਨਾ ਅੱਠ ਸਾਢੇ ਅੱਠ ਵਜੇ ਤਾਂ ਰੋਟੀ ਖਾਧੀ, ਕੇਰਾਂ ਆ ਕੇ ਚਾਹ ਪਾਣੀ ਪੀ ਕੇ ਦਮ ਜਿਹਾ ਲਿਆ ਘੰਟਾ, ਫਿਰ ਰੋਟੀ ਪਾਣੀ ਦਾ ਕਰਿਆ। ਠੰਡ 'ਚ ਉੱਥੇ ਆਕੜ ਗਈਆਂ ਬੈਠੀਆਂ ਠੰਡ ਦੁਕਾਨ 'ਚ। ਫਿਰ ਉਸ ਤੋਂ ਬਾਅਦ ਦੁਬਾਰੇ ਦੇਖ ਰਹੀਆਂ ਸੀਗੀਆਂ ਅਸੀਂ ਕੱਪੜੇ ਵੀ ਉੱਥੇ ਕਿਵੇਂ ਲੱਗਦੇ ਸੀ, ਘਰੇ ਆ ਕੇ ਕਿਵੇਂ ਲੱਗਦੇ ਨੇ। ਨਾਲੇ ਅੱਡੋ ਅੱਡ ਸਿਲੈਕਟ ਕਰਕੇ ਅੱਡੋ ਅੱਡ ਰੱਖਣੇ ਸੀਗੇ ਇਹ ਪਾ ਕੇ। ਜਦੋਂ ਆਪਾਂ ਦੁਕਾਨ 'ਚ ਕੱਪੜਾ ਲੈਂਦੇ ਉੱਥੇ ਜ਼ਿਆਦਾ ਕੁਛ ਉਹ ਲੱਗਦਾ, ਘਰੇ ਆ ਕੇ ਹੋਰ ਫਰਕ ਲੱਗਣ ਲੱਗ ਜਾਂਦਾ ਗਾ। ਘਰੇ ਆ ਕੇ ਉਹੀ ਕੱਪੜਾ ਵਧੀਆ ਲੱਗਦਾ, ਦੁਕਾਨ 'ਚ ਆਪਾਂ ਨੂੰ ਐ ਹੁੰਦਾ ਵੀ ਆਹ ਲਈਏ, ਆਹ ਨਾ ਲਈਏ। ਕਹਿੰਦੇ ਹੁੰਦੇ ਨੇ ਤਾਂ ਸ਼ੀਸ਼ਿਆਂ ਦਾ ਮੰਦਰ ਹੁੰਦਾ ਦੁਕਾਨ ਤਾਂ, ਲਾਈਟਾਂ ਲੱਗੀਆਂ ਹੁੰਦੀਆਂ ਨੇਗੀਆਂ ਜ਼ਿਆਦਾ। ਕੁਛ ਅਸੀਂ ਫਿਰ ਬੀਬੀ ਨੂੰ ਵੀ ਦਿਖਾਉਣਾ ਸੀਗਾ ਸਾਰਿਆਂ ਦੇ ਲੀੜਾ ਕੱਪੜਾ, ਵੀ ਇਹਨੂੰ ਆਹ ਲੈਤਾ, ਇਹਨੂੰ ਆਹ ਲੈਤਾ। ਬੀਬੀ ਨੂੰ ਦਿਖਾਉਂਦੇ ਸੀ ਅਸੀਂ ਘਰੇ ਆ ਕੇ। ਬੀਬੀ ਤੇ ਜੋਤ ਘਰੇ ਹੀ ਸੀਗੇ, ਅਸੀਂ ਆਈਆਂ ਸੀਗੀਆਂ ਬਸ। ਇਹ ਆਪਦੇ ਸੂਟ ਦਿਖਾਉਂਦੀ ਸੀਗੀ ਹੁਣ ਗੁੜੀਆ ਵਿਆਹ ਵਾਲੀ। ਇਹ ਅਸੀਂ ਲਿਫਾਫੇ ਦੇਖਦੀਆਂ ਸੀਗੀਆਂ, ਉਹਨਾਂ ਨੇ ਇਹਨਾਂ ਨੇ ਮਾੜੇ ਜਿਹੇ ਲਿਫਾਫੇ ਦੇ ਤੇ ਵੀ ਇਹ ਤਾਂ ਪਾਟ ਵੀ ਗਏ, ਕੋਈ ਸੂਟ ਹੈਵੀ ਹੁੰਦੇ ਨੇਗੇ, ਲਿਫਾਫੇ ਮਾੜੇ ਜਿਹੇ ਸੀਗੇ। ਫਿਰ ਅਸੀਂ ਅਗਲੇ ਦਿਨ ਹੋਰ ਲਿਫਾਫੇ ਲਿਆ ਕੇ ਫਿਰ ਚੰਗੀ ਤਰ੍ਹਾਂ ਦੁਬਾਰੇ ਹੋਰ ਲਿਫਾਫਿਆਂ 'ਚ ਪਾਏ, ਵਧੀਆ ਜਿਹੇ ਲਿਫਾਫੇ ਲਿਆ ਕੇ। ਅਤੇ ਕੱਲ੍ਹ ਫਿਰ ਮੈਂ ਬਲੌਗ ਐ ਨਹੀਂ ਬਣਾਇਆ ਹੈਗਾ ਵੀ ਛੋਟਾ ਰਹਿ ਗਿਆ ਸੀ, ਆਪਾਂ ਥੋੜ੍ਹੀ ਵੀਡੀਓ ਬਣਾਈ ਸੀਗੀ, ਫਿਰ ਮੈਂ ਬਲੌਗ ਪਾਇਆ ਹੀ ਨਹੀਂ ਹੈਗਾ। ਇਹ ਸਵੇਰ ਨੂੰ ਫਿਰ ਮੈਂ ਨਾ ਇਹਦੀ ਅਲਮਾਰੀ ਦੇਖਦੀ ਸੀਗੀ। ਅਲਮਾਰੀ ਬਹੁਤ ਖੁੱਲ੍ਹੀ ਵੱਡੀ ਲਈ ਹੈਗੀ ਇਹਦੀ, ਬਹੁਤ ਵਧੀਆ ਹੈਗੀ। ਸਾਰੀ ਉਮਰ ਕਿਵੇਂ ਲੀੜਾ ਕੱਪੜਾ ਰੱਖੀ ਆ, ਦੋ ਅਲਮਾਰੀਆਂ ਦਾ ਕੰਮ ਦਿੰਦੀ ਹੈਗੀ, ਬਹੁਤ ਡਬਲ ਅਲਮਾਰੀ ਇਹਦੀ, ਲੱਕੜ ਦੀ ਹੈਗੀ ਇਸ ਸਾਰੀ, ਬਹੁਤ ਖੁੱਲ੍ਹੀ ਡੁੱਲੀ ਸੀਗੀ ਇਹ। ਇਹ ਦਿਖਾਈ ਜਾਂਦੀ ਸੀਗੀ ਮੈਨੂੰ ਭਾਣਜੀ ਮੇਰੀ ਵੀ ਇੱਥੇ ਮੈਂ ਆਹ ਚੀਜ਼ ਧਰੀ ਪਈ ਹੈ, ਇੱਥੇ ਆਹ ਧਰੀ ਪਈ ਹੈ, ਸਾਰਾ ਦਿਖਾਈ ਜਾਂਦੀ ਸੀਗੀ।
ਮੈਨੂੰ ਅਲਮਾਰੀ ਬਹੁਤ ਪਸੰਦ ਆਈ ਇਹਦੀ। ਮੈਂ ਕਿਹਾ ਵੀ ਸਾਰੀ ਉਮਰ ਲੋੜ ਨਹੀਂ ਹੈਗੀ, ਕਿੰਨੀ ਕਿੰਨੀ ਲੀੜਾ ਕੱਪੜਾ ਰੱਖੀ ਜਾਈਂ ਤੂੰ। ਇਹ ਆਵਾਜ਼ਾਂ ਨਾ ਥੋੜ੍ਹੇ ਥੋੜ੍ਹੇ ਵਿੱਚ ਆਉਣਗੀਆਂ। ਉੱਧਰ ਮੇਰੀ ਭੈਣ ਗੱਲਾਂ ਕਰੀ ਜਾਂਦੀ ਹੈਗੀ ਰਸੋਈ 'ਚੋਂ। ਸ਼ਾਮ ਨੂੰ ਐਡੀਟਿੰਗ ਕਰੀ ਹੈਗੀ ਮੈਂ, ਉਹ ਰੋਟੀ ਬਣਾਈ ਜਾਂਦੀ ਸੀਗੀ, ਉਹਦੀ ਆਵਾਜ਼ ਨਾ ਇੱਧਰ ਆਈ ਜਾਂਦੀ ਸੀ। ਸਵੇਰ ਨੂੰ ਅਸੀਂ ਦੁਬਾਰੇ ਮੰਡੀ ਜਾਣਾ ਸੀਗਾ ਫੇਰ, ਅਤੇ ਉਹ ਕੱਪੜੇ ਲੈਂਦੇ ਅਸੀਂ ਲੇਟ ਹੋ ਗਏ ਸੀ ਬਾਹਲਾ ਫਿਰ ਕੱਲ੍ਹ, ਤਾਂ ਕਰਕੇ ਦੂਸਰੇ ਦਿਨ ਫਿਰ ਅਸੀਂ ਸਵੇਰੇ ਬਾਜ਼ਾਰ ਫੇਰ ਜਾਣਾ ਪਿਆ। ਕੁਝ ਕੰਮ ਰਹਿ ਗਏ ਸੀਗੇ ਦੋ ਚਾਰ। ਇਹ ਹਰਜੋਤ ਦੇ ਕੱਪੜੇ ਲੈਣੇ ਸੀ ਅਸੀਂ, ਫਿਰ ਕੱਲ੍ਹ ਸਾਡੇ ਨਾਲ ਨਹੀਂ ਗਿਆ ਸੀਗਾ, ਅਗਲੇ ਦਿਨ ਗਏ ਅਸੀਂ। ਇਹ ਅਸੀਂ ਜੋਤ ਦੇ ਕੱਪੜੇ ਦੇਖਦੇ ਸੀ। ਇਹ ਵੀਡੀਓ ਪਤਾ ਨਹੀਂ ਕਿਵੇਂ ਜਿਹੀ ਬਣ ਗਈ, ਪੁੱਠੀ ਜਿਹੀ। ਮੈਂ ਬਣਾਉਣ ਵੇਲੇ ਵੀ ਨਹੀਂ ਚੈੱਕ ਕਰੀ ਹੈਗੀ, ਵੀ ਵੀਡੀਓ ਜੋੜਨ ਵੇਲੇ ਨਹੀਂ ਚੈੱਕ ਕਰੀ ਮੈਂ ਵੀ ਪੁੱਠੀ ਬਣ ਗਈ ਇਹ। ਬਸ ਇਸੇ ਤਰ੍ਹਾਂ ਹੀ ਲੱਗ ਗਈ ਮੈਥੋਂ ਵਿੱਚ। ਜੋਤ ਨਾਲ ਜੀਨ ਦੀਆਂ ਪੈਂਟਾਂ ਪਾ ਕੇ ਜ਼ਿਆਦਾ ਖੁਸ਼ ਅਸੀਂ ਮਨਾਇਆ ਸੀ ਉਹਨੂੰ ਵੀ ਤੂੰ ਇਹ ਫਾਰਮਰ ਪੈਂਟ ਲੈ, ਤਾਂ ਕਰਕੇ ਉਹ ਮਸਾਂ ਮਨਾਇਆ ਸੀ ਵੀ ਜੀਨ ਨਹੀਂ ਇੰਨੀ ਸੋਹਣੀ ਲੱਗਦੀ ਹੈਗੀ। ਬਸ ਇਹ ਮੰਨ ਗਿਆ ਸੀ ਵੈਸੇ ਇਹ, ਪਰ ਇਹ ਲੈ ਲਈ ਸੀਗੀ ਇਹਨੇ ਫਿਰ ਫਾਰਮਰ ਪੈਂਟ ਨਾਲ ਕੱਪੜੇ। ਜੋਤ ਦੇ ਕੱਪੜੇ ਲੈਣ ਤੋਂ ਬਾਅਦ ਇੱਥੇ ਆ ਗਏ ਸੀਗੇ ਅਸੀਂ ਲਹਿੰਗਿਆਂ ਵਾਲੀ ਦੁਕਾਨ 'ਤੇ ਲਹਿੰਗੇ ਸੈੱਟ ਕਰਨ। ਲਹਿੰਗੇ 'ਤੇ ਲਹਿੰਗਾ ਸਿਲੈਕਟ ਕਰਨਾ ਸੀਗਾ ਭਾਣਜੀ ਨੇ। ਉਹ ਕਹਿੰਦੀ ਵੀ ਤੁਸੀਂ ਅੱਜ ਕਰਵਾ ਜਾਓ ਮੇਰੇ ਨਾਲ, ਵੀ ਫਿਰ ਮੇਰਾ ਇਕੱਲੀ ਦਾ ਲੋਟ ਨਹੀਂ ਆਉਣਾ ਹੈਗਾ ਬਾਅਦ 'ਚ, ਵੀ ਹਰਮਨ ਦੱਸ ਦੂਗੀ, ਤੁਸੀਂ ਦੱਸ ਦੋਗੇ ਮੈਨੂੰ। ਅਸੀਂ ਲਹਿੰਗਾ ਸਿਲੈਕਟ ਕਰਨ ਲੱਗ ਗਏ ਸੀਗੇ ਲਹਿੰਗੇ ਵਾਲੀ ਦੁਕਾਨ 'ਤੇ। ਬਸ ਉਹਨੂੰ ਕੰਫਿਊਜ਼ਨ ਹੋਇਆ ਪਿਆ ਸੀਗਾ ਵੀ ਕਿਹੜਾ ਕਰਾਂ ਮੈਂ। ਅਤੇ ਉਸ ਤੋਂ ਬਾਅਦ ਅਸੀਂ ਬਾਗੀਆਂ ਸੀਗੀਆਂ ਹੈਂਡਲੂਮ ਵਾਲੀ ਦੁਕਾਨ 'ਚ। ਮੈਂ ਨਾ ਇੱਥੋਂ ਕੁਛ ਬੈੱਡ ਸ਼ੀਟਾਂ ਲੈਣੀਆਂ ਸੀਗੀਆਂ, ਚਾਦਰ ਬੈੱਡ ਦੀ। ਇਹ ਅਸੀਂ ਰਜਾਈ ਦੇਖੀ ਜਾਂਦੀਆਂ ਸੀਗੀਆਂ। ਮੇਰੀ ਭੈਣ ਕਹਿੰਦੀ ਸੀ, ਕਹਿੰਦੀ ਰਜਾਈ ਦੇਖ, ਕਹਿੰਦੀ ਪਹਿਲਾਂ ਪਹਿਲਾਂ ਮੈਂ ਇੱਕ ਦਿਨ ਪਹਿਲਾਂ ਵੀ ਦੇਖ ਕੇ ਗਈ ਹਾਂ। ਇਹ ਨਾ ਸਿੰਗਲ ਰਜਾਈ ਹੈਗੀ, ਬਹੁਤ ਗਰਮ ਹੈਗੀ। ਰੂੰ ਦੀ ਤਾਂ ਹੁਣ ਲੋੜ ਹੀ ਨਹੀਂ ਹੈਗੀ, ਰੂੰ ਵਾਲੀਆਂ ਦੀ ਤਾਂ।
ਬਹੁਤ ਵੱਡਾ ਹੈਂਡਲੂਮ ਹੈ ਇੱਥੇ। ਪੈ ਤਾਂ ਸਾਨੂੰ ਦੂਰ ਗਿਆ ਸੀ ਥੋੜ੍ਹਾ ਜਿਹਾ, ਉਹ ਕਹਿੰਦੀ ਮੈਂ ਤੈਨੂੰ ਉੱਥੋਂ ਦਵਾ ਕੇ ਲਿਆਉਂਗੀ, ਵੀ ਅਸੀਂ ਉੱਥੋਂ ਹੀ ਲਿਆਉਂਦੇ ਹੁੰਦੇ ਹੈਗੇ। ਬਹੁਤ ਜ਼ਿਆਦਾ ਵੱਡਾ ਕੰਮ ਹੈ ਇਹਨਾਂ ਦਾ। ਅਤੇ ਇੱਥੇ ਮੈਂ ਲਈ ਸੀਗੀ ਗਰਮ ਜਿਹੀ ਚਾਦਰ ਲਈ ਸੀਗੀ ਮੈਂ ਬੈੱਡ 'ਤੇ ਵਿਛਾਉਣ ਵਾਸਤੇ। ਇਹ ਨਾ ਮੈਂ ਹੁਣ ਉੱਪਰ ਆ ਕੇ ਐਡੀਟਿੰਗ ਕਰਨ ਲੱਗੀ ਹੈਗੀ। ਉਹ ਰੌਲਾ ਥੋੜ੍ਹਾ ਜ਼ਿਆਦਾ ਪਾਈ ਜਾਂਦੇ ਸੀਗੇ, ਰੋਟੀ ਪਾਣੀ ਖਾਂਦੇ ਸੀਗੇ ਹੇਠਾਂ। ਫਿਰ ਮੈਂ ਕਿਹਾ ਵਿੱਚ ਆਵਾਜ਼ਾਂ ਆਈ ਜਾਂਦੀਆਂ ਨੇਗੀਆਂ। ਇਹ ਮੈਂ ਹੁਣ ਉੱਪਰ ਆ ਕੇ ਲੱਗੀ ਹੈਗੀ ਐਡੀਟਿੰਗ ਕਰਨ। ਇੱਥੇ ਥੋੜ੍ਹੀ ਜਿਹੀ ਗੁਰੂ ਘਰ ਵਾਲੇ ਬਾਬੇ ਦੀ ਆਵਾਜ਼ ਆਉਂਦੀ ਹੈਗੀ ਵਿੱਚ। ਉੱਥੇ ਨਾ ਮੈਂ ਸਾਰੇ ਕਮਰਿਆਂ 'ਚ ਬੈਠ ਬੈਠ ਦੇਖ ਲਿਆ ਉਹਨਾਂ ਦੇ ਸਾਰੇ ਕਿਤੇ ਉਹਨਾਂ ਦੀ ਆਵਾਜ਼ ਆਈ ਜਾਂਦੀ ਸੀਗੀ ਬੋਲਦੇ ਦੀ। ਹੁਣ ਇੱਕ ਇੱਕ ਜਾਣਾ ਹੋਵੇ ਤਾਂ ਚੁੱਪ ਕਰਵਾ ਦਈਏ।
ਅੰਤਰ ਬੰਦਾ ਰੂਪ ਨਿਰਮੋਲਕ, ਗੁਰ ਮਿਲਿਐ ਹਰ ਤਨ
ਅਤੇ ਦੇਖੀ ਜਾਂਦੀਆਂ ਸੀਗੀਆਂ ਅਸੀਂ।
ਅੰਤ
ਬਹੁਤ ਸੋਹਣਾ ਕੱਪੜਾ ਸੀਗਾ ਇੱਥੇ।
ਪੰਚ ਹਮਾਰੇ ਪਾਏ, ਆਜ
ਕੰਬਲ ਕੁੰਬਲ ਬਹੁਤ ਥੋਕ ਰੇਟ 'ਤੇ ਸੀਗੇ ਨਾਲੇ।
ਪਾਇਆ।
ਮੈਨੂੰ ਐ ਹੋ ਗਿਆ, ਮੈਂ ਕਿਹਾ ਚੱਲ ਵੀ ਹੁਣ ਆਏ ਤਾਂ ਹੈਗੇ ਆਂਗੇ, ਵੀ ਜਾ ਕੇ ਫਿਰ ਸ਼ਹਿਰ ਜਾਣਾ ਪਊਗਾ, ਵੀ ਇੱਥੋਂ ਹੀ ਲੈ ਜਾਂਦੇ ਹਾਂ ਹੁਣ। ਬਾਕੀ ਇਹਨਾਂ ਨੇ ਲਿਆ ਰੱਖੀਆਂ ਸੀ ਪਹਿਲਾਂ ਇਹ ਚਾਦਰਾਂ, ਮੈਂ ਦੇਖੀਆਂ ਸੀਗੀਆਂ, ਮੈਨੂੰ ਸੋਹਣੀਆਂ ਲੱਗੀਆਂ।
ਮਹੱਲਾ ਪਹਿਲਾ।
ਉਹ ਕਹਿੰਦੀ ਵੀ ਤੈਨੂੰ ਉੱਥੋਂ ਹੀ ਦਵਾ ਦਿਆਂਗੇ ਚੱਲ।
ਆਤਮ ਸਚ ਜਨ ਭਾਈ, ਸਤਿਗੁਰ ਸੇਵ ਰਹੋ ਸ਼ਰਣਾਈ।
ਅਤੇ ਇਸ ਤੋਂ ਬਾਅਦ ਫਿਰ ਇਹ ਬ ਜਵਾਕ ਕਹਿੰਦੇ ਸਾਨੂੰ ਭੁੱਖ ਲੱਗੀ ਹੈਗੀ। ਫਿਰ ਮੇਰੀ ਭੈਣ ਕਹਿੰਦੀ ਵੀ ਚੱਲ ਕੁਛ ਖਾ ਲਓ ਇੱਥੇ ਬੈਠ ਕੇ ਹੁਣ। ਅਤੇ ਇੱਥੇ ਅਸੀਂ ਕੁਛ ਖਾਣ ਲੱਗ ਗਏ ਸੀਗੇ, ਖਾਧੀ ਸੀਗੀ ਟਿੱਕੀ ਅਸੀਂ।
ਵਾਰੇ ਮੋਲਕ ਵਾਰਿਆ ਸਿਰ ਮਾਨ ਆਇਆ।
ਚਲੋ ਜੀ, ਇਹ ਸੀਗਾ ਆਪਣਾ ਖਰੀਦ ਖਰਾ ਖਰੀਦਾ ਖਰਾਦੀ ਆਪਣੇ ਵਿਆਹ ਦੀ।
ਪੰਜ ਲੋਕ ਬਸੈ ਪ੍ਰਧਾਨਾ।
ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਿਆ ਕਿਸੇ ਹੋਰ ਬਲੌਗ ਨਾਲ। ਇੱਥੇ ਮੇਰਾ ਮਾਸੀ ਦਾ ਮੁੰਡਾ ਆ ਗਿਆ ਸੀਗਾ, ਮਿਲ ਗਿਆ ਸੀ ਸਾਨੂੰ, ਮੰਡੀ 'ਚ ਮਿਲ ਗਏ ਸੀਗੇ। ਇਹ ਮੇਰੀ ਭਾਣਜੀ ਦਾ ਵਿਚੋਲਾ ਵੀ ਹੈਗਾ। ਸਬਸਕ੍ਰਾਈਬ ਜ਼ਰੂਰ ਕਰੋ ਜੀ ਚੈਨਲ ਨੂੰ।